Thank you. САЦЛИКТОР Ә Kell analyze नशे के खिलाफ चलाई मुहिम के मुकसर साहब पुलिस को बहुत वही सफलता मिली जब टीम लैड बाय एस पी डी साहब एंड डी एस पी डी इंचार्ज सीआईए वन तो सारी टीम ने इंफॉर्मेशन बेसिस पे एक बड़ा चंगा ट्रैप लाया ये साढ़े को इन्फॉर्मेसन थी कि काफ़ी भारी मात्रा के जो चौदह पोस्ट है झारखंडों तो चलिया तो ये मुकसर के मुकसर पहुंचने ਇਦੇ ਰਿਗਾਰਡਿੰਗ ਪਿਛਲੇ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ-ਕੀ-ਤਾਰੀ ਬਾਤ ਕੀਤੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟਕਰੂਗੀ ਤੇ ਕਿੱਥੇ ਨੂੰ ਰੁਕਿਆ ਜਾਏਗਾ ਇਹ ਪਰਸੋ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਡੀ ਸਾਰੀ ਟੀਮ ਨੇ ਫਿਰ ਆ ਕੇ ਕੋਈ ਪ੍ਰਾਪਤ ਲਿਆ ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਦੇ ਦੇਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਸੀ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਰਟ ਦੀ ਮਿਲੀਆਂ ਉਸ ਤੋਂ ਬਾਅਦ ਇੱਕ ਪ੍ਰੋਸੈਸ ਹੈਗਾ ਇਹ ਸਾਰੇ ਡੋਡੇ ਪੋਰਟ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ 15 ਕਿਲੋ ਬਟ ਗ੍ਰੈਜੂਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੋਂਦੀ ਗਈ ਇਹ ਜੋ ਟੋਟਲ ਸਮਾਨ ਹੈਗਾ ਇਹ 72 ਕਿਲੋ ਤੇ ਆ ਕੇ ਖੜਾ ਹੋਇਆ ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਇਹ 36 ਸਾਲ ਤੇ 20 ਸਾਲ ਦੇ ਹੋ ਗਏ ਅਗੇਨ ਇਹ ਹੈਗੇ ਡਰਾਈਵਰ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਦੀ ਬਾਹਰ ਹੈਗੀ ਉਹ ਬੰਦੇ ਨੂੰ ਵੀ ਜਲਦ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬਚਦੀ ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦਿੰਨੀ ਹੁਦੀ ਭਾਵੇਂ ਉਹ ਘਰ ਹੋ ਭਾਵੇਂ ਉਹ ਉਹਦੀ ਗੱਡੀਆਂ ਹੋਣ ਭਾਵੇਂ ਜੋ ਇਕਨੋਮਿਕ ਪ੍ਰਸੀਡ ਹੈਗੇ ਹੈ ਇਸ ਕ੍ਰਾਈਮ ਦੇ ਉਹ ਨਾਲ ਹੀ ਜਾਣਗੇ ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਘੱਟੇ ਜੋ ਹੈਗੇ ਜੋ ਟੋਟਲੀ 27 ਕੁਇੰਟਲ ਇਹ ਮੌਕਾ ਪੁਲਿਸ ਨੇ ਬਣਾ ਦਿੱਤਾ ਹੈ ਕਿੰਨੇ ਕਿੰਨੇ ਵਿਕਤੀ ਕੱਢੇ ਹਲੇ ਜਿਹੜਾ ਦੀ ਜੋ ਮੋੜਲੀ ਪੁਛ ਕੀ ਚੱਲ ਰਹੀ ਹੈ ਮੁਕਸ਼ਰ ਦੇ ਵਿੱਚ ਹੀ ਆ ਰਹੀ ਮੇ ਨੇਮਸ ਵਗੈਰਾ ਨਹੀਂ ਡਿਸਕਲੋਸ ਕਰਾਂਗੇ ਕਿ ਹਲੇ ਫਾਦਰ ਜੀ ਆਪਰੇਸ਼ਨ ਆਏਗਾ ਇਟ ਇਸ ਪਿਲ ਇਨਫੋਰਮਡ ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਵੀ ਆ ਸ਼ੋਰ ਕਿ ਉਹਦੇ ਤੋਂ ਸਾਨੂੰ ਹੋਰ ਵੀ ਰਿਕਵਰੀ ਮਿਲੇ ਇੱਕ ਬੜੀ ਜਿਹੀ ਸਮਾਰੋਹ ਮੁਕਸ਼ਰ ਨਹੀਂ ਹੈ ਜੀ ਜੋ ਸਾਡੇ ਕੋਲ ਜਿੰਨੇ ਕਿ ਜਿਹਨੇ ਬੁਲਾਇਆ ਮੰਗਾਇਆ ਸਮਾਨ ਤੇ ਬੇਸਿਕਲੀ ਕਿੰਗ ਪਿੰਨ ਹੈਗਾ ਪੂਰੇ ਆਪਰੇਸ਼ਨ ਦਾ

ਤੇ ਇਹਨਾਂ ਦਾ ਜੋ ਮੋਟਿਵ ਆਫ ਪ੍ਰੈਂਡੀ ਹੈਗਾ ਜਿਸ ਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਇਹਨਾਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਦਿਨਾ ਗੱਡੀਆਂ ਤੇ ਲਿਖਿਆ ਹੁੰਦੇ ਅਸੀਂ ਤੋਂ ਦਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੱਕਾ ਸੀ ਤੇ ਇਸ ਕਰਕੇ ਰੋਕਿਆ ਗਿਆ ਬਾਕੀ ਨਾ ਦੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਪੋਰਟ ਦੇ ਵਿੱਚ ਨਿਰਮਾਣ ਲੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਬੱਚੀ ਹੈ ਔਨ ਇਹਨਾਂ ਨੇ ਲਾਇਆ ਜਿਹਾ ਕਰਦਾ नहीं नहीं कोई हले इधर कोई गलती नहीं आई इन्होंने ऑन आर्मी ड्यूटी स्पेसिफिकली लिखाया है ताकि ना के लोकेशन क्रॉस कर तो लोकल पुलिस की रिपोर्ट सब तो ही अपोल गया बहुत सारे पर जितने आर्मी ड्यूटी लेके मैं जी मेरी अपील्स दो हैगी जी एक है कि पब्लिक पब्लिक वेनाल की पब्लिक मीटिंग जो है 23 मई के पर रिसेंटली अभी पब्लिक मीटिंग की बस स्टैंड जेदे रिगार्डिंग सी पांच होटस्पॉट्स उन्होंने तीन होट स्पॉट ऑलरेडी रेडा हो चुकी हैं जिस जाने वाले थे पढ़न वाले थे पड़े जा चुके इस तो बात जो सा अगला पड़ाओ हैगा अं चला असं सारी मीटिंगा कर लगे पिंड इस अलावा तो एक असी वॉलीबॉल कॉम्पीटिशन रख रहे नैक्सट वीकेंड फ्राइडे सैटरडे संडे असी सारे जो अठाई सौ पेंड साडे है जिले के सारे पिंडों की एक एक टीम होनी है वो ਤੇ ਉਹਦੇ کافی ਚੰਗੇ ਐਸੀ ਪ੍ਰਾਈਸ ਦੇ ਇੱਕ ਅਵੇਰਨੈਸ ਪ੍ਰੋਗਰਾਮ ਜੋ ਹੈਗਾ ਨਸ਼ਿਆਂ ਦੇ ਖਿਲਾਫ ਉਸ ਨੂੰ ਚਲਾਣਾ ਸ਼ੁਰੂ ਕੀਤਾ ਹੈ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਸਲੀ ਬਰੇਸ਼ ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੋਨਸਿਵ किफिकली हम सा मुहिम जो है नशे के खिलाफ चल रही है तो इंफॉर्मेसन है साढ़े को जेडे हैं क्रिमिनल जो समगलिंग कर रहे हैं तो ये साइड चेतावनी हैगी जी जो के भी अंदर देंगे तो प्रॉपर्टियाँ भी अटैच करा हूँ रिसेंटली इन दास्ट वन मंथ सात केसि जो है अभी प्रॉपर्टी अटैच करके कॉम्पीटेंट अथॉरिटी में भेजते हैं जो सांफर्म्यूशन आते जाते हैं अभी सारे शेयर भी, तो भी, भी करा ਤੇ ਮੈਂ ਇਹੀ ਗੱਲ ਕਲੀਅਰ ਕਰਨਾ ਚਾਹ ਰਿਹਾ ਹਾਂ ਬਾਰ-ਬਾਰ ਕਿ ਤੁਹਾਡੀ ਪ੍ਰਾਪਰਟੀਆਂ ਅਟੈਚ ਹੋਣੀਆਂ ਤੁਹਾਡੇ ਘਰ ਅਟੈਚ ਹੋਣੇ ਤੁਹਾਡੀ ਗੱਡੀਆਂ ਅਟੈਚ ਹੋਣੀਆਂ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤਾਂ ਤੁਸੀਂ ਸਾਫ਼ੁੱਥਰੇ ਕੰਮ ਕਰੋ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰੱਗਸ ਦੇ ਅਸੀਂ ਮੱਗਰ ਲੱਗੇ ਜਿਹਨੇ ਵੱਡੇ ਸਮਗਲੇ ਲਏਗੇ ਇਹ ਪਜਾਦੂ ਕੀ ਮੱਗਰ ਦੂਨੀ ਖੜੀ ਆਈ एगी ऑपरेशन सारे होगी पिछले हफ्ते देखी सौ ग्राम हैरोइन के दो तीन पत्ते भी दु अपनी स्मगलिंग हैगी नज़र आ रहा है कि हम ज़्यादा फार्मास्यूटिकल वाली साइड जा रही है तो फार्मास्यूटिकल के लिए अभी स्पैशल जो है एक चैकिंग ऑफ मेडिकल शॉप जो है जो कि गोलियाँ गोलियां बेचन का काम कर रहे हैं अभी अगली मुहिम देख ला